ਜਿਹੜੀਆਂ ਅਸੀਂ ਸੁੱਖ ਸਹੂਲਤਾਂ ਅੱਜ ਮਾਣ ਰਹੇ ਹਾਂ ਐਜ਼ ਏ ਪੰਜਾਬੀ ਕਮਿਊਨਿਟੀ, ਇਹਦੇ ਵਿੱਚ ਸਾਡੇ ਬਜ਼ੁਰਗਾਂ ਦਾ ਬਹੁਤ ਵੱਡਾ ਯੋਗਦਾਨ ਆ। ਉਹਨਾਂ ਨੇ ਡਿਸਕ੍ਰਿਮੀਨੇਸ਼ਨ ਵੀ ਝੱਲਿਆ, ਹਾਰਡ ਟਾਈਮ ਵੀ ਝੱਲਿਆ ਔਰ ਅੱਜ ਜੇ ਅਸੀਂ ਦੇਖਦੇ ਹਾਂ ਕਿ ਸਾਡੇ ਇੱਥੇ ਗੁਰੂ ਘਰ ਨੇ, ਸਾਡੇ ਮੰਦਿਰ ਨੇ ਬਣੇ ਹੋਏ ਨੇ, ਸਾਡੇ ਪੰਜਾਬੀ ਸਟੋਰ ਨੇ, ਸਾਡਾ ਪੰਜਾਬੀ ਪਹਿਰਾਵਾ, ਸਾਨੂੰ ਬਿਲਕੁਲ ਪੰਜਾਬ ਵਰਗੀ ਫੀਲਿੰਗ ਆਉਂਦੀ ਆ, ਤਾਂ ਉਹ ਸਾਡੇ ਬਜ਼ੁਰਗਾਂ ਦੀ ਮਿਹਨਤ ਆ। ਬਟ ਅੱਜ ਸਾਡਾ ਟਾਈਮ ਬਣਦਾ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਬਜ਼ੁਰਗਾਂ ਨੂੰ ਪੇ ਬੈਕ ਕਰੀਏ। ਬਜ਼ੁਰਗ ਜਦੋਂ ਸਾਡੇ ਲੌਂਗ ਟਰਮ ਕੇਅਰ 'ਚ ਜਾਂਦੇ ਨੇ, ਸੀਨੀਅਰ ਹੋਮ 'ਚ ਜਾਂਦੇ ਨੇ, ਉਹਨਾਂ ਨੂੰ ਬਹੁਤ ਵੱਡਾ ਇਸ਼ੂ ਆਉਂਦਾ ਜਿਹੜੀ ਬੋਲੀ ਦਾ, ਭਾਸ਼ਾ ਦਾ ਔਰ ਨਾਲ ਦੀ ਨਾਲ ਖਾਣੇ ਦਾ। ਸੋ ਇਹਨੂੰ ਲੈ ਕੇ ਬਰੈਂਪਟਨ ਦੇ ਵਿੱਚ ਜਿਹੜਾ ਇੱਕ ਆਪਣੀ ਕਮਿਊਨਿਟੀ ਦਾ ਲੌਂਗ ਟਰਮ ਕੇਅਰ ਬਣਨ ਜਾ ਰਿਹਾ, ਜਿਹੜਾ ਕਿ ਸਾਡੇ ਡਿਪਟੀ ਮੇਅਰ ਭਾਜੀ ਹਰਕੀਰਤ ਸਿੰਘ, ਉਹਨਾਂ ਦੀ ਕਾਫੀ ਲੰਮੇ ਸਮੇਂ ਦੀ ਮਿਹਨਤ ਆ। ਬਾਕੀ ਡਿਟੇਲ ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਥਾਟ ਉਹਨਾਂ ਨੂੰ ਕਿਵੇਂ ਆਏ, ਕੀ ਪ੍ਰੋਸੈਸ ਆ, ਕਦੋਂ ਇਹ ਬਣ ਕੇ ਰੈਡੀ ਹੋ ਜਾਵੇਗਾ, ਕਿੰਨੇ ਬੈੱਡ ਹੋਣਗੇ, ਕਿੱਦਾਂ ਦੀਆਂ ਸੁੱਖ ਸਹੂਲਤਾਂ ਸਾਡੇ ਬਜ਼ੁਰਗਾਂ ਵਾਸਤੇ ਹੋਣਗੀਆਂ, ਜਿਨ੍ਹਾਂ ਨੇ ਆਪਣਾ ਜਵਾਨੀ ਸਾਡੇ ਲਈ ਲਾਈ ਹੈ ਕਿ ਤਾਂ ਕਿ ਜਿਹੜੀ ਅੱਜ ਦੀ ਸਾਡੀ ਜਨਰੇਸ਼ਨ ਆ, ਅਸੀਂ ਇੱਥੇ ਕੈਨੇਡਾ ਦੇ ਵਿੱਚ ਮਾਣ ਨਾਲ ਰਹਿ ਸਕੀਏ। ਸੋ ਹਰਕੀਰਤ ਭਾਜੀ, ਤੁਹਾਡਾ Prime Punjab Media ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤੁਹਾਨੂੰ ਤੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ। ਗੁੱਡ ਮਾਰਨਿੰਗ ਜੀ and thank you for having me.
Thank you very much ਭਾਜੀ, ਤੁਸੀਂ ਸਮਾਂ ਦਿੱਤਾ। ਔਰ ਦੋਸਤੋ, ਮੇਰੇ ਨਾਲ ਲਾਈਨ ਦੇ ਉੱਪਰ ਸਾਡੇ ਡਿਪਟੀ ਮੇਅਰ ਹਰਕੀਰਤ ਭਾਜੀ ਨੇ। ਇਹਨਾਂ ਤੋਂ ਅਸੀਂ ਜਾਣਦੇ ਹਾਂ ਕਿ ਜੋ ਇਹ ਪੰਜਾਬੀ ਕਮਿਊਨਿਟੀ ਦਾ ਲੌਂਗ ਟਰਮ ਕੇਅਰ ਸੈਂਟਰ ਆ, ਇਹਦੀ ਜ਼ਿਆਦਾ ਅਸੀਂ ਡਿਟੇਲ ਲੈਂਦੇ ਆ। ਭਾਜੀ, ਇਹ ਜਿਹੜਾ ਲੌਂਗ ਟਰਮ ਕੇਅਰ ਸੈਂਟਰ ਬਣਨ ਜਾ ਰਿਹਾ, ਸਭ ਤੋਂ ਪਹਿਲਾਂ ਦੱਸਿਓ ਕਿ ਇਹ ਕਿਹੜੇ ਏਰੀਏ ਦੇ ਵਿੱਚ ਬਰੈਂਪਟਨ ਦੇ ਬਣਨ ਜਾ ਰਿਹਾ ਜੀ?
ਇਹ ਬਣ ਰਿਹਾ 380 ਫਰਨਫੋਰਥ ਤੇ, ਜਿਹੜਾ ਸੈਂਡਲਵੁੱਡ ਐਂਡ ਫਰਨਫੋਰਥ ਤੇ ਜ਼ਮੀਨ ਪਈ ਆ।
ਠੀਕ ਹੈ।
ਉੱਥੇ ਬਣਨੀ ਆ on the north west corner.
ਠੀਕ ਆ। ਸੋ ਭਾਜੀ, ਕਿਉਂਕਿ ਮੇਰੀ ਗੁਰਪ੍ਰਤਾਪ ਭਾਜੀ ਉਹਨਾਂ ਨਾਲ ਗੱਲਬਾਤ ਹੋਈ ਸੀ, ਜਿਹੜੇ ਕਿ ਸਾਡੇ ਕਾਉਂਸਲਰ ਨੇ, ਸਾਡੇ ਇਸੇ ਵਾਰਡ ਦੇ ਵਿੱਚੋਂ ਨੇ, ਜਿਹੜੇ ਵਾਰਡ ਚੋਂ ਤੁਸੀਂ ਸਾਡੇ ਹੋ, ਔਰ ਇਹ ਤਾਂ ਉਹਨਾਂ ਨੇ ਦੱਸਿਆ ਸੀਗਾ ਕਿ ਤੁਹਾਡੀ ਬੜੀ ਲੰਬੀ ਘਾਲਣ ਆ ਇਹਦੇ ਵਿੱਚ, ਪ੍ਰੋਜੈਕਟ ਤੁਸੀਂ ਲੈ ਕੇ ਆਏ ਸੀ। ਇਹ ਥਾਟ ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਇਆ ਕਿ ਇੱਕ ਸਾਡੀ ਕਮਿਊਨਿਟੀ ਦਾ ਵੱਖਰਾ ਔਰ ਸਪੈਸ਼ਲ ਆ ਸਾਡੇ ਬਜ਼ੁਰਗਾਂ ਲਈ ਹੋਣਾ ਚਾਹੀਦਾ ਇੱਕ ਉਹਨਾਂ ਦਾ ਆਪਣਾ ਘਰ?
ਯਾ, ਸੋ ਸਾਡੇ ਕਾਉਂਸਲ ਦੇ ਵਿੱਚ ਇੱਕ ਡੈਲੀਗੇਸ਼ਨ ਆਈ ਸੀਗੀ ਤੇ ਹੋਰ ਕਮਿਊਨਿਟੀ ਵਾਸਤੇ ਸੀਗਾ ਕਿ ਉਹਨਾਂ ਨੂੰ ਵੀ ਇੱਕ ਲੌਂਗ ਟਰਮ ਕੇਅਰ ਹੋਮ ਚਾਹੀਦਾ ਸੀਗਾ। ਤੇ ਜਦੋਂ ਮੈਂ ਦੇਖਿਆ, ਫਿਰ ਮੈਂ ਮੇਅਰ ਨਾਲ ਗੱਲ ਕੀਤੀ ਕਿ ਕਿੱਦਾਂ ਹੁੰਦਾ ਆ, ਕਿੱਦਾਂ ਲੌਂਗ ਟਰਮ ਕੇਅਰ ਕਿੱਦਾਂ ਵਰਕ ਕਰਦੇ, ਮੈਨੂੰ ਬਾਹਲਾ ਪਹਿਲਾਂ ਪਤਾ ਨਹੀਂ ਸੀਗਾ।
ਹੂੰ ਹੂੰ
ਐਂਡ ਪਰ ਮੇਰੇ ਦਾਦਾ ਦਾਦੀ ਦਾ ਮੈਂ ਦੇਖਿਆ ਸੀਗਾ, you know, ਘਰ ਦੇ ਵਿੱਚ ਕਿੱਦਾਂ ਜਿੱਦਾਂ ਡਿਫਿਕਲਟੀ ਆਉਂਦੀਆਂ ਜਾਂ ਪ੍ਰੋਪਰ ਕੇਅਰ ਦੇਣ ਦੇ ਵਿੱਚ ਖਾਸ ਕਰਕੇ। ਐਂਡ ਸੋ ਮੈਂ ਉੱਦਾਂ ਮੈਨੂੰ ਪਤਾ ਸੀਗਾ ਸੀਨੀਅਰਸ ਦਾ ਇਹ ਮਸਲਾ ਜ਼ਰੂਰ ਹੈਗਾ ਆ। ਤੇ ਜਦੋਂ ਮੈਂ ਫਾਈਂਡ ਆਊਟ ਕੀਤਾ ਕਿ ਇੱਦਾਂ ਲੌਂਗ ਟਰਮ ਕੇਅਰ ਹੋਮ ਦੀ ਫੰਡਿੰਗ ਹੁੰਦੀ ਆ, ਇੱਦਾਂ ਕ੍ਰਾਈਟੇਰੀਆ ਆ ਅਪਲਾਈ ਕਰਨੇ ਨੂੰ, ਫਿਰ ਮੈਂ ਸ੍ਰੀ ਗੁਰੂ ਨਾਨਕ ਸਿੱਖ ਸੈਂਟਰ ਜਿਹੜੇ ਬਰੈਂਪਟਨ ਉਹਨਾਂ ਦੇ ਦੋ ਗੁਰੂ ਘਰ ਆ, ਰੀਗਨ ਗੁਰਦੁਆਰੇ ਤੇ ਗਲਿਡਨ ਗੁਰੂ ਘਰ, ਇਹ ਇਹਨਾਂ ਦੀ ਜ਼ਮੀਨ ਸੀਗੀ। ਫਿਰ ਮੈਂ ਉਹਨਾਂ ਨਾਲ ਆਪਾਂ ਇਕੱਠੇ ਕੰਮ ਕਰਕੇ ਆਪਾਂ ਐਪਲੀਕੇਸ਼ਨ ਤਿਆਰ ਕੀਤਾ। ਇਹ ਕੋਵਿਡ ਦੇ ਦੌਰਾਨ ਆਪਾਂ ਐਪਲੀਕੇਸ਼ਨ ਤਿਆਰ ਕੀਤਾ ਸੀਗਾ ਤੇ ਅਪਰੂਵਡ ਹੋ ਗਿਆ ਸੀਗਾ। ਪਰ ਫਿਰ ਵੀ ਐਟਲੀਸਟ 2 ਸਾਲ ਲੱਗ ਗਏ ਪ੍ਰੋਪਰ ਆਰਕੀਟੈਕਚਰਲ ਡਰਾਇੰਗਸ ਕਰਨੇ ਨੂੰ, ਕਰਕੇ ਜਿਹੜਾ ਲੌਂਗ ਟਰਮ ਕੇਅਰ ਹੋਮ ਆ, ਇਹਦੇ ਆਪਣੇ ਐਡੀਸ਼ਨਲ ਸਟੈਂਡਰਡਸ ਵੀ ਹੁੰਦੇ ਆ। ਕਰਕੇ ਤੁਹਾਨੂੰ ਪਤਾ ਆ, ਕੋਵਿਡ ਤੋਂ ਬਾਅਦ ਕਾਫੀ ਮੁਸ਼ਕਲ ਆਈਆਂ ਸੀਗੀਆਂ ਲੌਂਗ ਟਰਮ ਕੇਅਰ ਹੋਮਸ ਦੇ ਵਿੱਚ, ਸੋ ਇਸ ਕਰਕੇ ਉਹਨੀ ਕਾਫੀ ਸਖਤ ਸਟੈਂਡਰਡ ਇੰਟਰੋਡਿਊਸ ਕੀਤੇ ਸੀਗੇ। ਉਹ ਡਿਜ਼ਾਈਨ ਕਰਕੇ ਆਪਾਂ ਇਹ ਮਹੀਨੇ ਦੇ ਵਿੱਚ ਵਿੱਚ ਜਿਹੜੀ ਸ਼ਵਲ ਇਨ ਦਾ ਗਰਾਊਂਡ ਆ, ਉਹ ਕਰਨੀ ਆ, ਫਿਰ 2 ਸਾਲ ਕੰਸਟਰਕਸ਼ਨ ਲਈ ਲੱਗੂਗਾ।
ਸੋ ਅਰਾਊਂਡ 26 ਦੇ ਐਂਡ ਆਫ ਜਾਂ ਬਿਗਿਨਿੰਗ ਆਫ 27 ਬਣ ਕੇ ਰੈਡੀ ਹੋ ਜਾਵੇਗਾ।
ਹਾਂਜੀ, ਬਿਲਕੁਲ ਜੀ, ਤੇ ਆਪਾਂ ਕੰਟਰੈਕਟਰ ਵੀ ਸਿਲੈਕਟਡ ਆ ਐਂਡ ਆਪਾਂ ਰੈਡੀ ਟੂ ਗੋ ਆ, ਹਾਂਜੀ।
ਔਰ ਭਾਜੀ, ਜਿਹੜੀ ਅਸੀਂ ਗੱਲ ਹੋਰ ਆ, ਕਿਉਂਕਿ ਸਾਡੇ ਬਜ਼ੁਰਗਾਂ ਨੂੰ ਅਸੀਂ ਦੇਖਿਆ ਕਿ ਹੁਣ ਜਿਹੜੇ ਸਾਡੇ ਬਹੁਤੇ ਬਜ਼ੁਰਗ ਆ, ਕਿਸੇ ਹੋਰ ਕਮਿਊਨਿਟੀਆਂ ਦੇ ਨਾਲ ਸ਼ੇਅਰੇਬਲ ਚ ਰਹਿੰਦੇ ਨੇ, ਕਿ ਉਹਨਾਂ ਨਾਲ ਖਾਣਾ ਵੀ ਸਾਂਝਾ ਹੁੰਦਾ ਉਹਨਾਂ ਦਾ। ਸੋ ਇਹਦੇ ਵਿੱਚ ਸਪੈਸ਼ਲੀ ਜਿਹੜਾ ਬਜ਼ੁਰਗਾਂ ਨੂੰ ਜਿਹੜਾ ਉੱਥੇ ਸਟਾਫ ਵਗੈਰਾ ਰੱਖਿਆ ਜਾਵੇਗਾ, ਉਹ ਪੰਜਾਬੀ ਹੋਵੇਗਾ? ਖਾਸ ਕਰਕੇ ਖਾਣਾ ਵਗੈਰਾ ਕਿੱਦਾਂ ਦਾ ਬਜ਼ੁਰਗਾਂ ਨੂੰ ਸਰਵ ਕੀਤਾ ਜਾਇਆ ਕਰੇਗਾ?
ਬਿਲਕੁਲ, ਕਰਕੇ ਰਿਸਰਚ ਸ਼ੋ ਕਰਦੀ ਆ ਕਿ ਜਦੋਂ ਸੀਨੀਅਰ, ਜਦੋਂ ਉਹਨਾਂ ਦੀ ਉਮਰ ਵੱਧ ਜਾਂਦੀ ਆ, ਖਾਸ ਕਰਕੇ ਜਦੋਂ ਉਹਨਾਂ ਦੇ ਡਿਮੈਂਸ਼ੀਆ ਹੁੰਦਾ, ਉਹ ਆਪਣੀ ਓਰੀਜਨਲ ਭਾਸ਼ਾ ਦੇ ਵਿੱਚ ਬੋਲਣ ਲੱਗ ਪੈਂਦੇ ਆ। ਸੋ ਭਾਵੇਂ ਉਹ ਇੱਥੇ ਆ ਕੇ ਇੰਗਲਿਸ਼ ਉਹਨੀ ਸਿੱਖੀ ਹੁੰਦੀ ਆ, ਜਦੋਂ ਉਹ ਓਲਡ ਏਜ ਦੇ ਵਿੱਚ ਜਾਂਦੇ ਆ, ਉਹ ਨੈਚੁਰਲੀ ਪੰਜਾਬੀ ਬੋਲਦੇ ਆ। ਸੋ ਜਿਹੜਾ ਸਟਾਫ ਆ, ਮੈਜੋਰਿਟੀ ਪੰਜਾਬੀ ਸਪੀਕਿੰਗ ਹੋਗਾ, ਹਾਂਜੀ। ਤੇ ਜਿਹੜੀ ਡਾਈਟ ਆ, ਉਹ ਆਪਣੀ ਡਾਈਟ ਹੋਗੀ। ਹੁਣ ਆਪਾਂ ਇੱਧਰਲੇ ਜੰਮਪਲ ਆ, ਹਨਾ, ਆਪਾਂ ਨਹੀਂ ਮਾਈਂਡ ਕਰਦੇ peanut butter and jelly sandwich ਜਾਂ ਮੈਕਰੋਨੀ ਚੀਜ਼, ਹਨਾ। ਪਰ ਜਿਹੜੇ ਸਾਡੇ ਬਜ਼ੁਰਗ ਆ, ਉਹਨਾਂ ਦੀ ਅੱਧੀ ਸਟ੍ਰੈਸ ਓਲਡ ਏਜ ਦੇ ਵਿੱਚ ਖਾਣੇ ਤੋਂ ਹੀ ਹੋ ਜਾਂਦੀ, ਕਰਕੇ ਆਪਾਂ ਦੇਖਿਆ ਹੋਰ ਲੌਂਗ ਟਰਮ ਕੇਅਰ ਹੋਮ ਦੇ ਵਿੱਚ ਇੱਕ ਬਜ਼ੁਰਗ ਹੁੰਦਾ ਆਊਟ ਆਫ 32, ਉਹਨਾਂ ਦੇ ਪੌਡਸ ਹੁੰਦੇ ਆ 32 ਨਾਰਮਲੀ, ਹਨਾ। ਤੇ ਉਹਨਾਂ ਨੂੰ ਇਦਾਂ ਦਾ ਖਾਣਾ ਖਾਣਾ ਪੈਂਦਾ, ਉਹ ਫਿਰ ਘਰੋਂ ਵੀ ਜਿਹੜੇ ਉਹਨਾਂ ਦੇ ਚਿਲਡਰਨ ਹੁੰਦੇ ਆ, ਉਹ ਫਿਰ ਰੋਟੀ ਲੈ ਕੇ ਆਉਂਦੇ ਆ। ਇੱਥੇ ਫਿਰ ਰੋਟੀ ਮਿਲੂਗੀ, ਦਾਲ, ਸਬਜ਼ੀ, ਤੇ ਜਿਹੜਾ ਸਪਿਰਚੁਅਲ ਕੇਅਰ ਆ, ਉਹ ਸਿੱਖ ਬੇਸਡ ਹੋਗਾ। ਸੋ ਉਹ ਜਿੱਦਾਂ ਰਾਗੀ ਜਥਾ ਹੋਏ ਜਾਂ
ਗੁਰਬਾਣੀ ਹੋਇਆ ਕਰੇਗੀ।
ਯਾ, ਉਹਨਾਂ ਨੂੰ ਐਕਸੈਸ ਮਿਲੂਗਾ। ਸੋ ਆਪਾਂ ਕੰਪਲੀਟ ਕਮਿਊਨਿਟੀ ਚਾਹੁੰਦੇ ਆ ਫੋਰ ਸੀਨੀਅਰਸ, ਕਰਕੇ ਇੰਗਲਿਸ਼ ਦੇ ਵਿੱਚ ਆਪਾਂ ਕਹਿੰਦੇ ਡਿਗਨਿਟੀ ਦੇ ਨਾਲ ਉਹਨਾਂ ਨੂੰ ਟਰੀਟ ਕਰਨਾ ਚਾਹੀਦਾ ਆ। ਤੇ ਮੈਨੂੰ ਲੱਗ ਰਿਹਾ ਸੀਗਾ long term care home tour ਕਰਕੇ ਕਿ ਜਿਹੜੇ ਆਪਣੇ ਬਜ਼ੁਰਗ ਆ ਲੌਂਗ ਟਰਮ ਕੇਅਰ ਹੋਮ ਦੇ ਵਿੱਚ, ਉਹਨਾਂ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਤੇ ਕਾਫੀ, ਟੂ ਬੀ ਓਨੈਸਟ, ਸੈਡ ਵੀ ਸੀਗਾ। ਸੋ ਇਸ ਕਰਕੇ ਆਪਾਂ ਚਾਹੁੰਦੇ ਸੀ ਕਿ ਆਪਾਂ ਇਦਾਂ ਲੌਂਗ ਟਰਮ ਕੇਅਰ ਲੈ ਕੇ ਆਈਏ ਜਿੱਥੇ ਸਾਡੀ ਕਮਿਊਨਿਟੀ ਜਾ ਸਕਦੀ ਆ ਤੇ ਰਿਸਪੈਕਟ ਦੇ ਨਾਲ ਆਪਣੀ ਲਾਈਫ ਜਿਹੜੀ ਆ ਜੀ ਸਕਦੇ ਆ।
ਜੀ, ਔਰ ਭਾਜੀ, ਜੇ ਹੁਣ ਇਹਦਾ ਦੱਸਿਆ ਜਾਵੇ ਇਹਦੇ ਵਿੱਚ ਕਿੰਨੇ ਕੁ ਬੈੱਡ ਹੋਣਗੇ ਔਰ ਕਿਵੇਂ ਇਹਦੇ ਵਿੱਚ ਅਪਲਾਈ ਕਿਵੇਂ ਕਰ ਸਕਦੇ ਸਾਡੇ ਬਜ਼ੁਰਗ ਨੇ ਜਾਂ ਸਾਡੀਆਂ ਫੈਮਲੀਜ਼ ਨੇ, ਅਪਲਾਈ ਕਰਨ ਦਾ ਕ੍ਰਾਈਟੇਰੀਆ ਵਗੈਰਾ ਆਲਰੇਡੀ ਡਿਸਾਈਡ ਹੋ ਗਿਆ, ਕਿੰਨੇ ਬੈੱਡ ਹੈ ਡਿਸਾਈਡ ਹੋ ਗਿਆ ਹੋਵੇਗਾ, ਕੋਈ ਇਹਦੀ ਵੀ ਥੋੜੀ ਬਹੁਤੀ ਇਨਫੋਰਮੇਸ਼ਨ ਸਾਂਝੀ ਕਰਿਓ ਆਪਣੇ।
ਉਹ ਜਿਹੜਾ ਕ੍ਰਾਈਟੇਰੀਆ ਉਹ ਹਾਲੇ ਆਊਗਾ ਕਰਕੇ ਆਪਾਂ ਆਲਮੋਸਟ 2, 2 and half years away ਆ, ਹਨਾ।
ਜੀ ਹੂੰ ਹੂੰ
ਸਾਡਾ ਜਿਹੜਾ ਪ੍ਰੋਵਾਈਡਰ ਆ, ਸਾਨੂੰ ਬਾਈ ਲਾਅ ਪਾਰਟਨਰ ਕਰਨਾ ਪਿਆ ਸੀਗਾ ਵਿਦ ਪ੍ਰੋਵਾਈਡਰ ਜਿਨ੍ਹਾਂ ਨੇ ਪਹਿਲਾ ਲੌਂਗ ਟਰਮ ਕੇਅਰ ਹੋਮ ਕੀਤਾ ਆ। ਉਹ ਜਿਹੜਾ ਸਾਡਾ ਪ੍ਰੋਵਾਈਡਰ ਆ ਯੂਨੀਵਰਸਲ ਕੇਅਰ ਨੇ, ਉਹ ਵਿਲਾ ਕੋਲੰਬੋ ਜਿਹੜਾ ਇਟਾਲੀਅਨ ਹੋਮ ਆ ਉਹ ਵੀ ਚਲਾਉਂਦੇ ਆ, ਕਾਫੀ ਇੰਡੀਜੀਨਸ ਹੋਮਸ ਵੀ ਚਲਾਉਂਦੇ ਆ। ਸੋ ਉਹਨਾਂ ਨੂੰ ਪਤਾ ਆ ਕਿ ਜਿਹੜੀ ਇਹ ਕਲਚਰਲ ਕੇਅਰ ਆ ਇਹ ਕਿੱਦਾਂ ਪ੍ਰੋਵਾਈਡ ਕਰਨੀ ਆ। ਸੋ ਆਪਾਂ ਉਹਨਾਂ ਨਾਲ ਪਾਰਟਨਰ ਕੀਤਾ ਆ ਤੇ ਉਹ ਫਿਰ ਨੈਚੁਰਲੀ ਇਕੱਠੇ ਹੋ ਕੇ ਸਾਡਾ ਬੋਰਡ ਜਿਹੜਾ ਆ ਆਪਾਂ ਡਿਸਾਈਡ ਕਰਾਂਗੇ ਕ੍ਰਾਈਟੇਰੀਆ। ਪਰ ਹਾਲੇ ਉਸ ਲਈ ਟਾਈਮ ਪਿਆ ਆ, ਸਟਾਫ ਲਈ ਵੀ ਟਾਈਮ ਪਿਆ ਆ, ਕਰਕੇ ਇਹ ਵੀ ਸਵਾਲ ਜ਼ਰੂਰ <laughs> ਮੈਨੂੰ ਆਉਂਦਾ ਹੁੰਦਾ ਕਿ ਆਪਾਂ ਜੇ ਉੱਥੇ ਕੰਮ ਕਰ ਸਕਦੇ, ਤੇ ਉਹਦੇ ਲਈ ਵੀ ਹਾਲੇ ਟਾਈਮ ਪਿਆ। ਪਰ ਜਿਹੜਾ ਡਰਾਇੰਗਸ ਐਂਡ ਐਵਰੀਥਿੰਗ ਉਹ ਅਪਰੂਵਡ ਹੈ। ਸੋ ਇਹਦੇ ਵਿੱਚ 160 ਬੈੱਡ ਹੋਣੇ ਆ। ਓਕੇ, ਇਹਦੇ ਵਿੱਚ 3 ਫਲੋਰਸ ਹੋਣੇ ਆ। ਇਹ ਥੋੜਾ ਜਿਹਾ ਇਹਦੇ ਪੰਜਾਬੀ ਆਰਕੀਟੈਕਚਰ ਵੀ ਆਪਾਂ ਉਹ ਵੀ ਇਨਕੋਰਪੋਰੇਟ ਕੀਤਾ ਆ। ਤੇ ਨਾਲ ਦੀ ਨਾਲ ਇਹਦੇ ਵਿੱਚ ਡਿਮੈਂਸ਼ੀਆ ਵਾਰਡ ਵੀ ਹੋਣਾ ਆ ਬਾਟਮ ਫਲੋਰ ਤੇ, ਕਰਕੇ ਜਿਹੜੇ ਤੁਹਾਨੂੰ ਵੀ ਪਤਾ ਵੀਰ ਜੀ, ਜਿਹੜੀ ਡਿਮੈਂਸ਼ੀਆ ਆ ਕਾਫੀ ਸਾਡੀ ਕਮਿਊਨਿਟੀ ਦੇ ਵਿੱਚ ਵੱਧ ਰਹੀ ਆ।
ਬਹੁਤ ਵੱਡਾ ਇਸ਼ੂ ਹੈ ਜੀ।
ਯਾ, ਤੇ ਸੋ ਆਪਾਂ ਇੱਕ ਡਿਮੈਂਸ਼ੀਆ ਵਾਰਡ ਜਿਹੜਾ ਆ ਆਪਾਂ ਸਪੈਸੀਫਿਕਲੀ ਸੈੱਟ ਕੀਤਾ ਆ ਸਾਈਡ ਤੇ, ਤੇ ਉਹਦੇ ਵਿੱਚ 32 ਬੈੱਡਸ ਹੋ ਗਏ।
ਸੋ ਭਾਜੀ, ਇਹ ਤੁਹਾਡਾ ਜਿਹੜਾ ਵਰਕ ਤੁਸੀਂ ਕਰ ਰਹੇ ਹੋ, ਐਕਚੁਅਲ ਦੇ ਵਿੱਚ it was our responsibility to pay our seniors back. ਇਹ ਟਾਈਮ ਸੀਗਾ ਕਿਉਂਕਿ ਉਹਨਾਂ ਨੇ ਆਪਣੀ ਪੂਰੀ ਜਵਾਨੀ ਲਾਈ ਆ। ਤੁਸੀਂ ਇੱਥੋਂ ਦੇ ਬੋਰਨ ਹੋ, ਤੁਸੀਂ ਦੇਖਿਆ ਕਿ ਜਿਹੜੇ ਸਾਡੀ ਸੈਕੰਡ ਜਨਰੇਸ਼ਨ ਬੈਕ ਸੀਗੀ ਇੱਥੇ ਆਈ, ਕਿੰਨੀਆਂ ਮੁਸ਼ਕਲਾਂ ਦੇ ਨਾਲ ਉਹਨਾਂ ਨੇ ਇੱਥੇ ਆ ਕੇ ਆਪਣੇ ਆਪ ਨੂੰ ਕੀਤਾ, ਕਿਉਂਕਿ ਉਸ ਸਮੇਂ ਉਹਨਾਂ ਨੂੰ ਲੈਂਗੁਏਜ ਬੈਰੀਅਰ ਵੀ ਸੀ, ਫੂਡ ਦਾ ਬੈਰੀਅਰ ਵੀ ਸੀਗਾ, ਰਿਲੀਜੀਅਸ ਬੈਰੀਅਰ ਵੀ ਸੀ। ਸੋ ਉਹਨਾਂ ਸਾਰੀਆਂ ਮੁਸ਼ਕਲਾਂ ਚੋਂ, ਤੰਗੀਆਂ ਤੁਰਸ਼ੀਆਂ ਦੇ ਵਿੱਚੋਂ ਲੰਘੇ ਤੇ ਅੱਜ ਸਾਡਾ ਐਜ਼ ਅ ਕਮਿਊਨਿਟੀ ਫਰਜ਼ ਬਣਦਾ ਸੀ ਕਿ ਇਹਨਾਂ ਵਾਸਤੇ ਕੁਝ ਜ਼ਰੂਰ ਕੀਤਾ ਜਾਵੇ, ਕਿਉਂਕਿ Brampton the, if I'm not wrong, ਤੇ ਆਪਣਾ ਪਹਿਲਾ ਜਿਹੜਾ ਕਮਿਊਨਿਟੀ ਸਰਵਿਸ ਬਜ਼ੁਰਗਾਂ ਦੇ ਲਈ ਹੋਵੇਗੀ, ਕਮਿਊਨਿਟੀ ਕੇਅਰ। ਇਹ ਕੈਨੇਡਾ ਦੇ ਵਿੱਚ ਹੋਰ ਵੀ ਕਿਤੇ ਪਹਿਲਾਂ ਬਣਿਆ ਹੋਇਆ ਭਾਜੀ ਆਪਣੇ ਤੋਂ?
ਹਾਂਜੀ, ਇੱਕ BC ਦੇ ਵਿੱਚ ਆ, ਮੈਨੂੰ ਬਾਹਲਾ ਨਹੀਂ ਪਤਾ, ਪਰ ਆਈ ਨੋ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਆ। ਇੱਕ ਸਰੀ ਦੇ ਵਿੱਚ ਆ ਤੇ Ontario ਦੇ ਵਿੱਚ ਇਹ ਪਹਿਲਾ ਹੋਊਗਾ। ਐਂਡ you know ਇਹ ਚੈਰਿਟੀ ਪ੍ਰੋਜੈਕਟ ਵੀ ਆ, ਇਹ ਗੁਰਦੁਆਰੇ ਦਾ ਪ੍ਰੋਜੈਕਟ ਆ at the end of the day, So it's a good project. ਸਾਡੀ ਕਮਿਊਨਿਟੀ ਤਰੱਕੀ ਬਹੁਤ ਹੋਈ ਹੈ ਪਿਛਲੇ 20 ਸਾਲ ਦੀ ਆਪਾਂ ਦੇਖੀਏ, ਰਾਈਟ?
ਬਿਲਕੁਲ, ਕਿਉਂਕਿ ਆਪਣੀ ਬਰੈਂਪਟਨ ਦੀ ਅਰਾਊਂਡ 800,000 ਪੋਪੂਲੇਸ਼ਨ ਦੇ ਕਰੀਬ ਆਪਾਂ ਪਹੁੰਚ ਚੁੱਕੇ ਹਾਂ ਤੇ ਵੱਡੀ ਮੈਜੋਰਟੀ ਜਿਹੜੀ ਪੋਪੂਲੇਸ਼ਨ ਸਾਡੀ ਆ। ਔਰ ਭਾਜੀ, ਇਹਦੇ ਤੇ ਵੈਸੇ ਆਪਾਂ ਜੇ ਇੱਕ ਝਾਤ ਮਾਰੀਏ, ਅਰਾਊਂਡ ਰਫਲੀ ਕਿੰਨਾ ਕੁ ਖਰਚਾ ਆ ਜਾਵੇਗਾ?
ਇਹਦੇ ਵਿੱਚ around 55 million as of now, ਪਰ ਇਹ ਵੱਧ ਰਿਹਾ ਹੈ along the way. ਤੁਹਾਨੂੰ ਪਤਾ ਕੰਸਟਰਕਸ਼ਨ ਕਾਸਟ ਵੱਧ ਰਹੇ ਨੇ। ਸੋ ਇਹਦੇ ਲਈ ਆਪਾਂ ਐਂਟੀਸਿਪੇਟ ਕਰਦੇ ਬਾਈ ਐਂਡ ਆਫ it 65 million ਤੱਕ ਪਹੁੰਚੂਗਾ। ਜੋ ਹਰੇਕ ਕੰਸਟਰਕਸ਼ਨ, ਭਾਵੇਂ ਕਾਂਡੋ ਬਿਲਡਿੰਗ ਹੋਵੇ, ਭਾਵੇਂ ਐਨੀਥਿੰਗ, ਮੰਥ ਬਾਈ ਮੰਥ ਵੱਧ ਰਿਹਾ, ਪਰ ਆਪਾਂ ਐਂਟੀਸਿਪੇਟ ਕਰਦੇ ਆ ਮਹੀਨੇ ਦੇ ਵਿੱਚ ਵਿੱਚ ਆਪਾਂ ਸ਼ੁਰੂ ਕਰ ਦੇਣਾ ਆ, ਆਲਮੋਸਟ ਐਟ the and ਆ। ਸਾਡੇ ਸਿਟੀ ਨੇ ਵੀ ਸਪੋਰਟ ਕੀਤੀ ਹੈ, ਸਾਡੇ ਜਿਹੜੇ ਡਿਵੈਲਪਮੈਂਟ ਚਾਰਜਸ ਆ ਉਹਨੇ ਮਾਫ ਕੀਤੇ ਆ। ਸੋ ਮੇਅਰ ਪੈਟਰਿਕ ਬਰਾਊਨ ਨੇ ਇੰਨਾ ਕਿਹਾ ਸੀਗਾ ਕਿ ਜੇ ਤੂੰ ਇਹ ਪ੍ਰੋਜੈਕਟ ਲੈ ਕੇ ਆਉਂਗਾ, ਮੈਂ ਫਿਰ ਵਾਅਦਾ ਕਰਦਾ ਤੈਨੂੰ, ਮੈਂ ਉਹ ਫਿਰ ਡਿਵੈਲਪਮੈਂਟ ਚਾਰਜਸ ਮਾਫ ਕਰੂੰਗਾ, ਤੇ ਉਹਨੇ ਵਾਅਦਾ ਆਪਣਾ ਪੂਰਾ ਕੀਤਾ। ਸੋ ਪਿਛਲੇ ਹਫਤੇ ਹੀ ਮੋਸ਼ਨ ਗੁਰਪ੍ਰਤਾਪ ਸਿੰਘ ਤੂਰ ਤੇ ਨਵਜੀਤ ਕੌਰ ਲੈ ਕੇ ਆਏ ਤੇ ਪੂਰੀ ਕੌਂਸਲ ਨੇ ਸਪੋਰਟ ਕੀਤਾ।
ਨੋ, ਰੀਅਲੀ ਐਪਰੀਸ਼ੀਏਟ ਆ ਭਾਜੀ ਤੁਹਾਡਾ ਔਰ ਧੰਨਵਾਦ ਅਸੀਂ ਮਿਸਟਰ ਮੇਅਰ ਦਾ ਵੀ ਕਰਦੇ ਆ। ਸਾਡੀ ਪੂਰੀ ਜਿਹੜੀ ਸਿਟੀ ਕੌਂਸਲ ਆ ਬਰੈਂਪਟਨ ਦੀ, ਸਾਰਿਆਂ ਦਾ ਧੰਨਵਾਦ ਆ। ਐਟ the and ਭਾਜੀ, ਤੁਸੀਂ ਕੋਈ ਹੋਰ ਆਪਣੇ ਜਿਹੜੇ ਬਰੈਂਪਟਨ ਦੇ ਬਜ਼ੁਰਗ ਤੁਹਾਨੂੰ ਹੁਣ ਇਸ ਸਮੇਂ ਆਪਣੇ ਕਾਫੀ ਲੋਕ ਸੁਣ ਰਹੇ ਨੇ, ਹੋਰ ਤੁਸੀਂ ਕੋਈ ਸਰਵਿਸ ਸਾਂਝੀ ਕਰਨੀ ਚਾਹੁੰਦੇ ਹੋਵੋ ਜਾਂ ਬਰੈਂਪਟਨ ਦੇ ਲੋਕਾਂ ਦੇ ਨਾਲ ਸੁਨੇਹਾ ਕੋਈ ਸਾਂਝਾ ਕਰਨਾ ਹੋਵੇ ਐਟ the and ਜੀ।
ਹਾਂਜੀ, ਬਿਲਕੁਲ। ਹੁਣ ਸਾਡੀ ਜਿਹੜੀ ਬੱਸ ਸਰਵਿਸ ਆ, ਉਹ ਤਾਂ ਮੁਫਤ ਆ ਸੀਨੀਅਰਸ ਵਾਸਤੇ। ਤੇ ਜਿਹੜੇ ਜਿਮ ਆ, ਉਹ ਮੈਨੂੰ ਆਫ ਟਾਪ ਆਫ ਮਾਈਂਡ ਨਹੀਂ ਪਤਾ, ਬਟ 68 ਔਰ 70 ਦੇ ਫ੍ਰੀ ਸੀਗੇ। ਉਹ 65 ਐਂਡ ਅਪ ਫ੍ਰੀ ਹੋ ਜਾਣੇ ਆ ਜੂਨ ਦੇ ਵਿੱਚ। ਆਪਾਂ ਬਜਟ ਦੇ ਵਿੱਚ ਉਹ ਪਾਸ ਕੀਤਾ। ਸੋ ਸੀਨੀਅਰਸ ਲਈ ਆਪਾਂ ਕਾਫੀ ਕੁਝ ਕੀਤਾ ਸ਼ਹਿਰ ਦੇ ਵਿੱਚ। ਤੇ ਮੈਂ ਹੱਸਦਾ ਹੁੰਦਾ ਬਜ਼ੁਰਗਾਂ ਦੇ ਨਾਲ ਜਦੋਂ ਮੈਂ ਮਿਲਦਾ ਕਿ ਹੁਣ ਮੈਂ ਯੂਥ ਤੇ ਫੋਕਸ ਕਰਨਾ ਥੋੜਾ ਜਿਹਾ, ਸੀਨੀਅਰਸ ਲਈ ਬਹੁਤ ਕੁਝ ਹੋ ਗਿਆ।
That's true.
ਤੇ ਹੁਣ ਯੂਥ ਦੇ ਆਪਾਂ ਇੱਕ ਪਾਰਕ ਲੈ ਕੇ ਆ ਰਹੇ ਆ ਡੋਬਰਮ ਐਂਡ ਸੈਂਡਲਵੁੱਡ ਤੇ, ਉਹ ਯੂਥ ਹੋਣੀ ਆ। ਸੋ ਹੁਣ ਮੈਂ ਥੋੜਾ ਜਿਹਾ ਅਟੈਂਸ਼ਨ ਉੱਥੇ ਕਰੂੰਗਾ। ਇੱਕ ਯੂਥ ਹੱਬ ਦਾ ਵੀ ਮੇਰਾ ਆਈਡੀਆ ਹੈਗਾ ਆ, ਤੇ ਆਪਾਂ ਉਹਦੇ ਤੇ ਵੀ ਫੋਕਸ ਕਰੂੰਗੇ। ਬਟ you know ਇਹਦੇ ਵਿੱਚ ਮੈਂ ਇਹ ਪ੍ਰੋਜੈਕਟ ਆਪਾਂ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਇਹ ਇੱਥੇ ਤੱਕ ਲੈ ਕੇ ਆਏ ਆ। ਪਰ ਇੱਕ ਮੈਂ ਜ਼ਰੂਰ ਚੀਜ਼ ਕਹਿਣਾ ਚਾਹੁੰਦਾ ਕਿ ਕ੍ਰੈਡਿਟ ਗੁਰੂ ਨਾਨਕ, ਸਾਡੇ ਜਿਹੜੇ ਗਲਿਡਨ ਤੇ ਰੀਗਨ ਗੁਰਦੁਆਰਾ, ਉਹਨਾਂ ਨੂੰ ਕਾਫੀ ਕਰਕੇ ਏਦਾਂ ਜ਼ਮੀਨ ਦੇਣੀ for a project like this.
ਗੁਰੂ ਘਰ ਨੇ।
Obviously ਉਹਨੇ ਸਾਡੇ ਤੇ ਵੀ ਟਰਸਟ ਕੀਤਾ, ਪਰ ਮੇਰੇ ਹਿਸਾਬ ਨਾਲ ਉਹ ਬਹੁਤ ਵੱਡੀ ਚੀਜ਼ ਵੀ।
ਦੇਖੋ, ਗੁਰੂ ਘਰ ਤਾਂ ਭਾਜੀ ਅਸੀਂ ਤਾਂ ਸ਼ੁਰੂ ਤੋਂ ਹੀ ਸਾਡੇ ਗੁਰੂਆਂ ਨੇ ਸਿਖਾਇਆ ਕਿ ਦਾਨ ਪੁੰਨ ਕਰੋ, ਕਮਿਊਨਿਟੀ ਨਾਲ ਖੜੋ, ਮਾਨਵਤਾ ਨਾਲ ਖੜੋ। ਸੋ ਬਿਗ thanks to ਦੋਨੇ ਗੁਰੂ ਘਰ ਜਿਨ੍ਹਾਂ ਨੇ ਆਪਣੀ ਜ਼ਮੀਨ ਦਿੱਤੀ ਹੈ। ਹਾਲਾਂਕਿ ਇੱਥੇ ਤਾਂ ਡਾਲਰ ਡਾਲਰ ਪਿੱਛੇ ਲੋਕ ਲੜ ਰਹੇ ਨੇ, ਬਟ ਦੋਨਾਂ ਗੁਰੂ ਘਰ ਆ, ਉਹਨਾਂ ਦਾ ਧੰਨਵਾਦ, ਤੁਹਾਡਾ ਪੂਰਾ ਧੰਨਵਾਦ, ਪੂਰੀ ਕੌਂਸਲ ਦਾ ਧੰਨਵਾਦ। ਔਰ ਤੁਸੀਂ ਸਮਾਂ ਕੱਢਿਆ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। I know your schedule is little tight.
ਤੁਸੀਂ ਸਮਾਂ ਦਿੱਤਾ, thank you very much ਭਾਜੀ।
Thank you ਵੀਰ ਜੀ, ਸਤਿ ਸ੍ਰੀ ਅਕਾਲ and Thank you for having me.
Thank you ਭਾਜੀ। Thank you, ਸਤਿ ਸ਼੍ਰੀ ਅਕਾਲ ਜੀ। ਜੀ, ਸੋ ਆਪਣੇ ਨਾਲ ਸਨ ਆਪਣੇ ਡਿਪਟੀ ਮੇਅਰ ਬਰੈਂਪਟਨ ਦੇ ਹਰਕੀਰਤ ਸਿੰਘ ਜੀ। ਸੋ ਬਜ਼ੁਰਗਾਂ ਦੇ ਲਈ ਇੱਕ ਬੜੀ ਲੋੜ ਸੀ ਇਸ ਚੀਜ਼ ਦੀ, ਕਿਉਂਕਿ ਬਜ਼ੁਰਗ ਸਾਡੇ ਤੁਸੀਂ ਪਹਿਲਾਂ ਵੀ ਦੇਖੇ ਹੋਵੋਗੇ, ਤੁਸੀਂ ਵੀ ਆਸੇ-ਪਾਸੇ ਵੇਖਿਆ ਹੋਣਾ ਕਿ ਤੁਹਾਡੇ ਬਜ਼ੁਰਗਾਂ ਨੂੰ ਜਦੋਂ ਤੁਸੀਂ ਉਹਨਾਂ ਨੂੰ ਲੌਂਗ ਟਰਮ ਕੇਅਰ 'ਚ ਉੱਥੇ ਛੱਡ ਕੇ ਆਉਣੇ ਹੋ, ਕਿਉਂਕਿ ਇੱਕ ਮਜਬੂਰੀ ਵੀ ਬਣ ਜਾਂਦੀ ਆ ਕਿ ਜਦੋਂ ਘਰ ਦੇ ਵਿੱਚ ਉਹਨਾਂ ਦੀ ਪ੍ਰੋਪਰ ਕਈ ਵਾਰੀ ਕੇਅਰ ਨਹੀਂ ਹੁੰਦੀ, ਕਿਸੇ ਨੂੰ ਡਿਮੈਂਸ਼ੀਆ ਹੋ ਗਿਆ, ਕਿਸੇ ਦਾ ਕੋਈ ਮੂਵ ਨਹੀਂ ਹੋ ਸਕਦਾ, ਉਹਨਾਂ ਦੀਆਂ ਡੇਲੀ ਐਕਟੀਵਿਟੀ ਉਹ ਕਰਵਾਉਣੀ ਆ, ਵਾਸ਼ਰੂਮ ਲੈ ਕੇ ਜਾਣਾ, ਉਹਨਾਂ ਨੂੰ ਨਵਾਉਣਾ ਧਵਾਉਣਾ, ਕੱਪੜੇ ਚੇਂਜ ਕਰਨੇ, ਖਾਣਾ ਖਵਾਉਣਾ, ਕਈ ਵਾਰੀ ਲਿਫਟਿੰਗ ਦੀ ਪ੍ਰੋਬਲਮ ਆ ਜਾਂਦੀ ਹੈ ਉਹਨਾਂ ਨੂੰ ਉਠਾਉਣ ਬੈਠਣ ਦੇ ਵਿੱਚ। ਸੋ ਇਹ ਜਿਹੜਾ ਸਾਡੀ ਕਮਿਊਨਿਟੀ ਦਾ ਪਹਿਲਾ, Ontario ਦਾ ਪਹਿਲਾ ਜਿਹੜਾ ਲੌਂਗ ਟਰਮ ਕੇਅਰ ਬਣਨ ਜਾ ਰਿਹਾ ਸਾਡੀ ਪੰਜਾਬੀ ਕਮਿਊਨਿਟੀ ਦਾ, ਜਿੱਥੇ ਤੁਹਾਡੇ ਬਜ਼ੁਰਗ ਆਰਾਮ ਨਾਲ ਜਿਵੇਂ ਘਰ ਦੇ ਵਿੱਚ ਰਹਿੰਦੇ ਆ ਉਹ ਰਹਿ ਸਕਦੇ ਆ। ਗੁਰਬਾਣੀ ਚੱਲਿਆ ਕਰੇਗੀ ਉੱਥੇ, ਗੁਰਬਾਣੀ ਸੁਣਿਆ ਕਰਨਗੇ, ਇੱਕ ਸਿੱਖੀ ਵਾਲਾ ਮਾਹੌਲ ਹੋਵੇਗਾ। ਮੋਸਟਲੀ ਸਟਾਫ ਆ, ਜਿਵੇਂ ਹਰਕੀਰਤ ਭਾਜੀ ਨੇ ਦੱਸਿਆ ਕਿ ਉਹ ਪੰਜਾਬੀ ਬੋਲਣ ਵਾਲਾ ਹੋਵੇਗਾ। ਤੁਹਾਡੇ ਬਜ਼ੁਰਗ ਉਹਨਾਂ ਦੇ ਨਾਲ ਆਪਣੀ ਦਿਲ ਦੀ ਗੱਲ ਸਾਂਝੀ ਕਰ ਸਕਦੇ ਆ। ਖਾਣਾ ਪੰਜਾਬੀ ਹੋਵੇਗਾ, ਮਾਹੌਲ ਪੂਰਾ ਪੰਜਾਬੀ ਹੋਵੇਗਾ। ਔਰ 2 ਕੁ ਸਾਲਾਂ ਤੱਕ ਇਹਨੂੰ ਬਣ ਕੇ ਸਾਹਮਣੇ ਆਉਂਦੇ ਦੇ ਜਿਹੜੇ ਗੈਸ ਲਾਏ ਜਾ ਰਹੇ ਨੇ ਕਿ 2 ਕੁ ਸਾਲਾਂ ਤੱਕ ਪੂਰਨ ਰੂਪ 'ਚ ਬਣ ਜਾਵੇਗਾ। ਔਰ ਧੰਨਵਾਦ ਅਸੀਂ ਜਿਵੇਂ ਦੋਨੇ ਗੁਰੂ ਘਰਾਂ ਦਾ ਕੀਤਾ ਇਹਨਾਂ ਨੇ, ਰੀਗਨ ਰੋਡ ਗੁਰੂ ਘਰ ਤੇ ਗਲਿਡਨ ਰੋਡ ਗੁਰੂ ਘਰ, ਉਹਨਾਂ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੇ ਉਹਨਾਂ ਬਜ਼ੁਰਗਾਂ ਬਾਰੇ ਸੋਚਿਆ। ਅਸੀਂ ਦੇਖਦੇ ਹਾਂ ਕਿ ਬਹੁਤ ਕਿੰਨੇ ਗੁਰੂ ਘਰ ਆ, ਉੱਥੇ ਗੋਲਕਾਂ ਪਿੱਛੇ ਲੜਾਈਆਂ ਹੁੰਦੀਆਂ ਨੇ, ਬਟ ਇਹ ਜਿਗਰਾ ਵੀ ਕੋਈ ਕੋਈ ਕੱਢ ਸਕਦਾ। ਔਰ ਇਹ ਸਾਡੇ ਦੋਨਾਂ ਗੁਰੂ ਘਰ ਦੀ ਜਿਹੜੀ ਕਮੇਟੀ ਆ, ਉਹਨਾਂ ਦਾ ਅਸੀਂ on TV, on social media ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਪੰਜਾਬੀ ਕਮਿਊਨਿਟੀ ਦੇ ਵੱਲੋਂ। ਤੇ ਕਿਉਂਕਿ 100 ਸਮਥਿੰਗ ਜਿਹੜੇ ਬੈੱਡ ਆ, ਇਹਨਾਂ ਨੇ ਦੱਸਿਆ ਕਿ ਉੱਥੇ ਲੱਗਣਗੇ। ਇਹ ਜਦੋਂ ਪ੍ਰੋਜੈਕਟ ਇਹਨਾਂ ਦਾ ਸਕਸੈਸਫੁਲ ਹੋ ਗਿਆ ਤੇ ਅੱਗੇ ਅਸੀਂ ਹੋਰ ਵੀ ਉਮੀਦ ਕਰਦੇ ਹਾਂ ਕਿ ਹੋਰ ਇਦਾਂ ਦੇ ਜਿਹੜੇ ਆ ਕਮਿਊਨਿਟੀ, ਜਿਹੜੇ ਆ ਲੌਂਗ ਟਰਮ ਕੇਅਰ ਸੈਂਟਰ ਆ, ਸਾਡੀ ਕਮਿਊਨਿਟੀ ਦੇ ਲਈ ਬਣਨੇ ਚਾਹੀਦੇ ਨੇ, ਕਿਉਂਕਿ ਲੋੜ ਜ਼ਿਆਦਾ ਦੀ ਆ, ਸਾਡੇ ਬਜ਼ੁਰਗ ਇੱਥੇ ਬਹੁਤ ਜ਼ਿਆਦਾ ਨੇ। ਔਰ ਤੁਸੀਂ ਜਿਹੜਾ ਸਾਥ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਹਰਕੀਰਤ ਭਾਜੀ ਦਾ ਵੀ ਧੰਨਵਾਦ ਜਿਨ੍ਹਾਂ ਨੇ ਕਾਲ ਕੀਤੀ ਹੈ, ਕਿਉਂਕਿ ਮੈਨੂੰ ਲੱਗਿਆ ਕਿ ਇਹ ਪ੍ਰੋਜੈਕਟ ਬਹੁਤ ਵਧੀਆ, ਇਹਦੀ ਆਪਣੇ ਮੀਡੀਆ ਦੇ ਵਿੱਚ ਚਰਚਾ ਬਹੁਤ ਘੱਟ ਹੋਈ ਆ। ਹਾਲਾਂਕਿ ਹਜੇ ਲੌਂਗ ਵੇ ਟੂ ਗੋ ਆ, ਹਲੇ ਉੱਥੇ ਡਿਗਿੰਗ ਸ਼ੁਰੂ ਹੋਣੀ ਆ, ਫਿਰ ਉਹ 2 ਸਾਲ ਲੱਗਣੇ ਆ ਬਿਲਡਿੰਗ ਖੜੀ ਹੋਣ ਨੂੰ, ਫਿਰ ਕੁਝ ਮਹੀਨੇ ਪ੍ਰੋਜੈਕਟ ਜਿਹੜਾ ਸੈਟਅਪ ਕਰਦੇ ਆ ਉਹਨੂੰ ਲੱਗ ਜਾਂਦਾ। ਬਟ ਮੈਨੂੰ ਲੱਗਿਆ ਕਿ ਆਪਣੀ ਕਮਿਊਨਿਟੀ ਤੱਕ, ਕਿਉਂਕਿ ਅਸੀਂ ਮਾੜੀਆਂ ਚੀਜ਼ਾਂ ਬਹੁਤ ਸ਼ੇਅਰ ਕਰ ਦਿੰਦੇ ਆ, ਸਾਡੀ ਕੌਂਸਲ ਨੇ ਆਹ ਨਹੀਂ ਕੀਤਾ ਜੀ, ਇੱਥੇ ਉਹ ਹੋ ਗਿਆ, ਟੈਕਸ ਵੱਧ ਗਿਆ, ਲੱਲੇ ਭੱਬੇ ਅਸੀਂ ਬਹੁਤ ਕਰਦੇ ਆ। ਬਟ ਜਿਹੜੀ ਚੀਜ਼ ਸਲਾਹੁਣ ਵਾਲੀ ਹੁੰਦੀ ਆ, ਮੈਨੂੰ ਲੱਗਦਾ ਉਹਨੂੰ ਅਸੀਂ ਪ੍ਰਾਇਓਰਟੀ ਬੇਸ ਤੇ ਰੱਖੀਏ ਤੇ ਜਿਹੜੀਆਂ ਊਣਤਾਈਆਂ ਹੁੰਦੀਆਂ ਨੇ ਇਹਨਾਂ ਨੂੰ ਅਸੀਂ ਫੇਰ ਵੀ ਕਦੇ ਡਿਸਕਸ ਕਰ ਸਕਦੇ ਹਾਂ।
ਕਾਲਰ ਨੇ ਮੇਰੇ ਨਾਲ, ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਤੁਸੀਂ ਕੋਈ ਆਪਣਾ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਤਾਂ ਜ਼ਰੂਰ ਤੁਸੀਂ ਸਟੂਡੀਓ 'ਚ ਗੱਲਬਾਤ ਕਰ ਸਕਦੇ ਹੋ, 905 405 0002। ਸਾਡੇ ਬਜ਼ੁਰਗ ਇਹਦੇ ਬਾਰੇ ਕੀ ਸੋਚਦੇ ਨੇ, ਬਜ਼ੁਰਗਾਂ ਦੇ ਮਨਾਂ ਦੇ ਵਿੱਚ ਕੋਈ ਖੁਸ਼ੀ ਆ ਜਾਂ ਕੋਈ ਸਵਾਲ ਆ, ਕੋਈ ਕੰਸਰਨ ਆ, ਕੋਈ ਸੁਜੈਸ਼ਨ ਆ ਉਹਨਾਂ ਦੇ, ਤਾਂ ਉਹ ਵੀ ਅਸੀਂ ਤੁਹਾਡੇ ਜ਼ਰੂਰ ਆਪਣੀ ਬਰੈਂਪਟਨ ਦੇ ਸਿਟੀ ਕੌਂਸਲ ਤੱਕ, ਸਪੈਸ਼ਲੀ ਡਿਪਟੀ ਮੇਅਰ ਸਾਡੇ ਹਰਕੀਰਤ ਭਾਜੀ, ਇਹਨਾਂ ਤੱਕ ਪਹੁੰਚਦੇ ਕਰਨ ਦਾ ਵਾਅਦਾ ਕਰਦੇ ਹਾਂ। ਤੁਸੀਂ ਸਾਨੂੰ ਸੁਜੈਸ਼ਨ ਵੀ ਦੇ ਸਕਦੇ ਹੋ, 905 405 0002। 2156, ਤੁਸੀਂ ਔਨ the air ਹੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਜਿਹੜਾ ਹਰਕੀਰਤ ਹੋਣੀਂ ਕਰਾ ਰਹੇ ਨੇ ਪ੍ਰਬੰਧ, ਬਹੁਤ ਵਧੀਆ ਕੀਤਾ ਇਹਨਾਂ ਨੇ, ਜਿਹੜੇ ਗੁਰਦੁਆਰੇ ਰਲ ਕੇ ਇਹ ਕੰਮ ਕਰਾ ਰਹੇ ਨੇ।
ਜੀ।
ਬਾਕੀ ਡੈਕਸੀ ਵਾਲਿਆਂ ਨੂੰ ਵੀ ਚਾਹੀਦਾ ਥੋੜ੍ਹੀ ਜਿਹੀ ਮਦਦ ਕਰਨ ਇਹਨਾਂ ਦੀ। ਤੇ ਇਹ ਚਾਹੀਦਾ ਸੀਗਾ ਜੀ, ਅੱਜ ਕੱਲ੍ਹ ਨੌਹਾਂ ਤਾਂ ਟਿਕਟੌਕ ਵਾਲੀਆਂ ਨੇ। ਹਾਂਜੀ।
<laughs> ਚਲੋ, ਗੱਲ ਤਾਂ ਤੁਹਾਡੀ ਵੈਸੇ ਸਹੀ ਆ, ਨੋਹਾਂ ਟਿਕਟੌਕ ਵਾਲੀਆਂ, ਬਟ ਮੈਨੂੰ ਲੱਗਦਾ ਬਜ਼ੁਰਗ, ਕਿਉਂਕਿ ਮੈਂ ਕਾਫੀ ਬਜ਼ੁਰਗ ਦੇਖਿਆ ਜਿਨ੍ਹਾਂ ਨੂੰ ਡਿਮੈਂਸ਼ੀਆ ਵਗੈਰਾ ਹੋ ਜਾਂਦਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਖਾਣਾ ਖਾਣਾ, ਅਸੀਂ ਰੋਟੀ ਖਾ ਲਈ ਜਾਂ ਨਹੀਂ ਖਾ ਲਈ, ਵਾਸ਼ਰੂਮ ਕਰ ਲਿਆ ਜਾਂ ਨਹੀਂ ਕਰ ਲਿਆ, ਜਾਂ ਵਾਸ਼ਰੂਮ ਕਰਕੇ ਅਸੀਂ ਆਪਣੇ ਆਪ ਨੂੰ ਕਲੀਨ ਕਰ ਲਿਆ ਜਾਂ ਨਹੀਂ ਕਰ ਲਿਆ। ਇਹ ਵੱਡੀ ਪ੍ਰੋਬਲਮ ਸੀ। ਹੁਣ ਭਾਜੀ ਨੇ ਦੱਸਿਆ ਉੱਥੇ ਇੱਕ ਡਿਮੈਂਸ਼ੀਆ ਦਾ ਵੀ ਇੱਕ ਵੱਖਰਾ ਡਿਪਾਰਟਮੈਂਟ ਹੋਵੇਗਾ ਜਿੱਥੇ ਉਹ ਬਜ਼ੁਰਗਾਂ ਨੂੰ ਵੀ ਰੱਖਿਆ ਜਾਵੇਗਾ। ਮੈਨੂੰ ਲੱਗਦਾ ਕਿਤੇ ਨਾ ਕਿਤੇ ਬਿਜ਼ੀ ਸਕੇਜੂਲ ਵੀ ਹੋ ਸਕਦਾ ਇੱਥੇ ਬੱਚਿਆਂ ਦਾ, ਉਹਨਾਂ ਨੇ ਵੀ ਘਰਾਂ ਦੀਆਂ ਕਿਸ਼ਤਾਂ ਲਾਹੁਣੀਆਂ ਨੇ, ਕੰਮਾਂ ਕਾਰਾਂ ਕਰਕੇ। I think ਵਧੀਆ ਚੰਗੀ ਪਹਿਲ ਆ।
ਹਾਂਜੀ, ਬਿਲਕੁਲ, ਕਿਉਂਕਿ ਜਦੋਂ ਓਲਡ ਹੋ ਜਾਂਦੇ ਆ ਨਾ ਪੇਰੈਂਟਸ, ਉਦੋਂ ਕੰਮ ਜ਼ਰੂਰ ਛੱਡ ਦੇਣਾ ਚਾਹੀਦਾ ਵੀ ਭਾਈ ਘਰੇ ਖਿਆਲ ਰੱਖੋ। ਤੇ ਬੀਬੀਆਂ ਤਾਂ ਟਿਕਟੌਕ ਤੇ ਨੱਚਦੀਆਂ ਫਿਰਦੀਆਂ, ਵੀਡੀਓ ਬਣਾ ਲਈ, ਹਾਂਜੀ, ਸਵਿੰਗ ਕਲੱਬ ਰੱਖ ਲਏ। ਤੇ ਆਹ ਦੇਖੋ ਗਰੁੱਪਾਂ 'ਚ ਕੀ ਕੁਛ ਹੁੰਦਾ ਹੈ, ਜਿਹੜਾ ਗਰੁੱਪ ਚੈਟ ਤੇ ਇੱਕ ਜਣਾ ਸੁਣੀ ਜਾਂਦਾ, ਬਾਕੀ ਚੁਗਲੀਆਂ ਸੁਣੀ ਜਾਂਦੇ ਆ, ਇੱਕ ਜਣਾ ਗੱਲ ਕਰੀ ਜਾਂਦਾ, ਬਾਕੀ ਚੁਗਲੀਆਂ ਸੁਣੀ ਜਾਂਦੇ ਆ। ਹਾਂਜੀ।
ਪਰ ਚੁਗਲੀਆਂ ਵੈਸੇ ਮਾਫ ਕਰਨਾ, ਮਿੱਠੀਆਂ ਵੀ ਬੀਬੀਆਂ ਨੂੰ ਹੀ ਜ਼ਿਆਦਾ ਲੱਗਦੀਆਂ।
ਹਾਂਜੀ, ਸਹੀ ਗੱਲ ਆ।
ਤੁਸੀਂ ਗਰੁੱਪ ਦੇ ਵਿੱਚ ਦੇਖਿਆ ਹੋਵੇਗਾ, ਬੰਦੇ ਚੁਗਲੀ ਬਹੁਤ ਘੱਟ ਕਰਦੇ ਆ।
ਗੱਲ ਕਰਦਾ ਹੁੰਦਾ, ਬਾਕੀ ਸੁਣਦੇ ਆ, ਬਿਲਕੁਲ ਇਹ ਗੱਲ ਚੱਲਦੀ ਆ।
ਜੀ।
ਤੇ ਘਰਾਂ 'ਚ ਫਸਾਦ ਵੀ ਐਵੇਂ ਹੀ ਪਾਏ ਹੋਏ ਆ ਜੀ।
ਤੇ ਜਿਹੜੇ ਇੱਕ ਫੈਮਿਲੀ WhatsApp group ਬਣਾ ਲੈਂਦੇ, ਇਹ ਤੁਹਾਨੂੰ ਲੱਗਦਾ ਵੀ ਸਹੀ ਹੈ ਕਿ ਇਹਦੇ ਵਿੱਚ ਵੀ ਫਿਰ ਇਹਦੇ ਚੁਗਲੀ ਕਰਨੀ ਔਖੀ ਨਹੀਂ ਹੋ ਜਾਂਦੀ? ਤਾਂ ਸਾਰੇ ਗਰੁੱਪ 'ਚ ਉਹਦੇ 'ਚ ਹੀ ਨਨਾਣ ਆ, ਉਹਦੇ 'ਚ ਹੀ ਭਰਜਾਈ ਆ, ਉਹਦੇ 'ਚ ਹੀ ਸੱਸ ਆ, ਫਿਰ ਕੋਈ ਵੱਖਰਾ ਵੀ ਉਹ ਤੋਂ ਬਿਨਾਂ ਵੀ, ਮੰਨ ਲਓ ਇੱਕ ਤਾਂ ਫੈਮਿਲੀ WhatsApp group ਬਣ ਗਿਆ, ਉਹ ਤੋਂ ਬਿਨਾਂ ਵੀ ਕੋਈ ਇੱਕ ਸੀਕ੍ਰੇਟ WhatsApp group ਹੁੰਦਾ?
ਹਾਂਜੀ, ਤੁਸੀਂ ਇਹ ਤਾਂ ਦੇਖੋ, ਜਿਨ੍ਹਾਂ ਨੇ ਉਹਨਾਂ ਨੂੰ ਐਡ ਨਹੀਂ ਕਰਿਆ, ਹੁਣ ਫਿਰ ਤੁਸੀਂ ਆਪ ਹੀ ਦੇਖੋ ਕੀ ਚੱਲਦਾ ਹੋਊ ਉੱਥੇ।
ਹਾਂ, ਕਈ ਤਾਂ ਫਿਰ ਛੱਡ ਵੀ ਜਾਂਦੇ ਆ ਮਾਣ। ਵੈਸੇ ਮੈਂ ਬਹੁਤ ਘੱਟ ਗਰੁੱਪਾਂ ਦੇ ਵਿੱਚ ਆ, WhatsApp ਦੇ ਵਿੱਚ ਸਾਡੇ ਇੱਕ ਦੋ ਮੀਡੀਆ ਵਾਲੇ ਨੇ ਗਰੁੱਪ ਜਿਨ੍ਹਾਂ ਦੇ ਵਿੱਚ ਆ, ਮੈਨੂੰ ਪਤਾ ਫਿਰ ਕਈ ਵਾਰੀ ਹੈਡੇਕ ਹੋ ਜਾਂਦੀ ਆ।
ਹਾਂਜੀ, ਬਿਲਕੁਲ, ਗਰੁੱਪ ਦੇ ਵਿੱਚ ਤਾਂ ਜਾਣਾ ਹੀ ਨਹੀਂ ਚਾਹੀਦਾ। ਹਾਂਜੀ।
ਜੀ।
ਉਹ ਬਾਕੀ ਚੁੱਪ ਕਰਕੇ ਚੁਗਲੀਆਂ ਸੁਣੀ ਜਾਂਦੇ, ਇੱਕ ਜਣਾ ਕਰੀ ਜਾਂਦਾ।
ਹੂੰ ਹੂੰ ਜੀ
ਫਿਰ ਉਹ ਕਰਦੇ ਵੀ ਉਹਨਾਂ ਦੀਆਂ ਹੀ ਆ ਜਿਨ੍ਹਾਂ ਨੇ ਉਹਨਾਂ ਨੂੰ ਐਡ ਨਹੀਂ ਕਰਿਆ ਹੁੰਦਾ।
<laughs> ਹਾਂ, ਇਹ ਵੀ ਗੱਲ ਆ। ਹਾਂ, ਠੀਕ ਹੈ ਜੀ, ਧੰਨਵਾਦ ਜੀ, thank you.
Welcome.
ਧੰਨਵਾਦ ਜੀ। ਸੋ ਜ਼ਰੂਰ, ਚਲੋ ਇਹ ਵੀ ਇੱਕ ਲਾਈਟ ਨੋਟ ਸੀਗਾ, ਕਿਉਂਕਿ WhatsApp ਗਰੁੱਪਾਂ ਦਾ ਵੀ ਅਸੀਂ ਜਾਣਦੇ ਹੀ ਹਾਂ ਕਿ ਇਹਦਾ ਕੀ ਹਾਲ ਹੁੰਦਾ। ਇੱਕ ਤਾਂ ਜੋ ਕੋਈ ਵੀ WhatsApp group ਦਾ ਜਿਹੜਾ ਐਡਮਨ ਹੁੰਦਾ, ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੇ ਪਹਿਲਾਂ ਇੱਕ ਦੋ ਇੱਥੇ ਗਰੁੱਪ ਬਣੇ ਸਨ, ਉਹ ਵਿੱਚ ਕਦੇ ਹਰ ਪੁੱਠੀਆਂ ਸਿੱਧੀਆਂ ਵੀਡੀਓ ਜਾਂ ਕੋਈ ਉੱਦਾਂ ਦੀਆਂ ਵੀਡੀਓ ਪਾਉਣ ਲੱਗ ਜਾਂਦੇ। ਫਿਰ ਐਡਮਨ ਆਪਣੇ ਆਪ ਨੂੰ ਐਂ ਫੀਲ ਕਰਨ ਲੱਗ ਜਾਂਦਾ ਸੀ ਵੀ ਮੈਂ ਤਾਂ ਜਸਟਨ ਟਰੂਡੋ ਜਾਂ ਡੋਨਲਡ ਟਰੰਪ ਆ, ਵੀ ਮੈਂ ਹੀ ਉਹ ਇਹਨੂੰ ਮੈਂ ਰਿਮੂਵ ਕਰਤਾ, ਇਹਨੂੰ ਮੈਂ ਐਡ ਕਰਤਾ। ਜਿਹੜਾ ਕੋਈ ਉਹਦਾ ਇੱਕ ਅੱਧਾ ਖਾਸ ਹੁੰਦਾ ਸੀ, ਉਹਨੂੰ ਨਾਲ ਐਡਮਨ ਬਣਾ ਲਿਆ। ਆਹ ਤਾਂ ਵੱਖਰਾ ਹੀ ਗਰੁੱਪ ਜਿਹਾ ਬਣਾਈ ਫਿਰਦੇ ਹੁੰਦੇ ਸੀ ਇੱਕ। ਤੇ ਬਟ ਜੀ, ਸੋ ਫਿਰ ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਇਹ ਸੀਨੀਅਰ ਲੌਂਗ ਟਰਮ ਕੇਅਰ ਬਣਨ ਜਾ ਰਿਹਾ, ਸੋ ਬੜੀ ਇੱਕ ਚੰਗੀ ਸ਼ਲਾਘਾਯੋਗ ਕਦਮ ਆ। ਤੇ ਜਿੱਥੇ ਬਰੈਂਪਟਨ ਨੂੰ ਅਸੀਂ ਕਹਿੰਦੇ ਹਾਂ ਕਿ ਦੁਨੀਆ ਦੇ ਵਿੱਚ ਅਸੀਂ ਮਾੜਾ ਹੀ ਦਿਖਾ ਰਹੇ ਹਾਂ, ਸਾਡਾ ਵੀ ਮੀਡੀਆ ਦਾ ਵੀ ਉੱਥੇ ਕਿਤੇ ਨਾ ਕਿਤੇ ਪਾਰਟ ਹੋ ਸਕਦਾ, ਬਟ ਅਸੀਂ ਵੀ ਉਹ ਦਿਖਾਉਂਦੇ ਹਾਂ ਕਿ ਜਿਹੜਾ ਕੁਝ ਹੋ ਰਿਹਾ ਇੱਥੇ ਕਮਿਊਨਿਟੀ 'ਚ ਹੋ ਰਿਹਾ, ਸ਼ਹਿਰ 'ਚ ਹੋ ਰਿਹਾ, ਅਸੀਂ ਉਹੀ ਦਿਖਾਉਂਦੇ ਹਾਂ। ਪਰ ਅਸੀਂ ਚੰਗੀਆਂ ਚੀਜ਼ਾਂ ਵੀ ਹੋ ਰਹੀਆਂ ਹੁੰਦੀਆਂ, ਅਸੀਂ ਉਹ ਘੱਟ ਦਿਖਾ ਦਿੰਦੇ ਹਾਂ, ਕਿਉਂਕਿ ਸਾਨੂੰ ਵੀ ਪਤਾ ਕਿ ਜੇ ਕੋਈ ਅਸੀਂ ਇੱਦਾਂ ਦੀ ਰੀਲ ਪਾਵਾਂਗੇ, ਇੱਦਾਂ ਦੀ ਕੋਈ ਵੀਡੀਓ ਪਾਵਾਂਗੇ, ਦੇਖੋ ਬਰੈਂਪਟਨ 'ਚ ਪੰਜਾਬੀ ਨੇ ਕੀ ਕੀਤਾ, ਸੋ ਉਹ ਮੈਨੂੰ ਲੱਗਦਾ ਉਹ ਥੰਬਨੇਲ ਦੇ ਨਾਲ ਉਹ ਵੀਡੀਓ ਜ਼ਿਆਦਾ ਚੱਲੇਗੀ। ਸੋ ਇੱਦਾਂ ਆਹ ਕਮਿਊਨਿਟੀ ਸਰਵਿਸ ਆ, ਇਹਦੇ ਤੇ ਅਸੀਂ ਘੱਟ ਗੌਰ ਕਰਦੇ ਹਾਂ। ਤਾਂ ਮੈਂ ਅਰਾਊਂਡ 4-5 ਦਿਨ ਹੋ ਗਏ ਇਹ ਗੱਲ ਨੂੰ ਬਾਹਰ ਨਿਕਲੀ ਨੂੰ, ਹਾਰਡਲੀ ਇੱਕ ਜਾਂ ਦੋ ਰੇਡੀਓ ਜਿਨ੍ਹਾਂ ਨੇ ਗੱਲਬਾਤ ਇਹਦੀ ਕੀਤੀ ਆ। ਜ਼ਰੂਰ ਇਹਨੂੰ ਤੁਸੀਂ ਅੱਗੇ ਲੈ ਕੇ ਜਾਓ। ਹਰਕੀਰਤ ਭਾਜੀ ਆਲਵੇਜ਼ ਅਵੇਲੇਬਲ ਨੇ, ਕਾਲ ਕਰੋ ਇਹਨਾਂ ਨੂੰ, ਸਾਡੀ ਕਾਉਂਸਲਰ ਨੇ, ਉਹਨਾਂ ਨੂੰ, ਸਿਟੀ ਕੌਂਸਲ ਆ, ਉਹਨਾਂ ਦੇ ਨਾਲ ਗੱਲਬਾਤ ਕਰੋ। ਮਨਪ੍ਰੀਤ ਵੀਰ, thank you very much, Sat Sri Akal.
ਸਤਿ ਸ਼੍ਰੀ ਅਕਾਲ ਸੇਖੋਂ ਸਾਹਿਬ, ਬਹੁਤ ਵਧੀਆ ਸ਼ੋਅ ਚੱਲ ਰਿਹਾ ਤੇ ਵਧੀਆ ਵਧੀਆ ਕਾਲਰ ਆਏ। ਪਹਿਲਾਂ ਤਾਂ ਜਿਹੜਾ ਬਜ਼ੁਰਗਾਂ ਲਈ ਉਦਮ ਕਰ ਰਹੇ ਨੇ ਉਹਨਾਂ ਦਾ thank you. ਜਿਹੜੇ ਬਾਈ ਨੇ ਸਰੀ ਦੀ ਗੱਲ ਕੀਤੀ ਹੈ, ਬਿਲਕੁਲ।
ਹਾਂਜੀ।
ਅੱਜ ਉਹ ਇੰਨੇ ਟੌਪ ਤੇ ਚੱਲ ਰਿਹਾ ਹੈ ਸੇਖੋਂ ਸਾਹਿਬ ਕਿ ਲੋਕ ਉੱਥੇ ਸਕੂਲਾਂ ਵਾਲੇ ਬੱਚੇ ਗਰੁੱਪ ਬਣਾ ਬਣਾ ਕੇ ਜਾਂਦੇ ਨੇ, ਹਰ ਰੋਜ਼ ਲੈ ਕੇ ਜਾਂਦੇ ਨੇ, ਨੇਲ ਕੱਟਦੇ ਨੇ, ਪਿਆਰ ਸਿਰ ਵਾਹੁੰਦੇ ਨੇ। ਬਜ਼ੁਰਗ ਜਿਹੜੇ ਉਹ ਰਹਿ ਰਹੇ ਨੇ ਉੱਥੇ, ਤੁਸੀਂ ਵੀ ਉਹ ਉਹਨਾਂ ਨਾਲ ਬੱਚਿਆਂ ਦਾ ਨਾਂ ਲੈ ਕੇ ਬੁਲਾਉਣ ਲੱਗ ਗਏ, ਇੰਨਾ ਪਿਆਰ ਪੈ ਗਿਆ ਇੱਕ ਤਰ੍ਹਾਂ ਦਾ। ਉਹਨਾਂ ਨੇ ਅੱਗੇ ਜਾ ਕੇ ਅਡਾਪਟ ਕਰ ਲਏ ਸਕੂਲਾਂ ਦੇ ਬੱਚੇ ਕਿ ਸਾਡੇ ਕੋਲ ਆਉਂਦੇ ਨੇ, ਅੱਗੇ ਕਾਲਜ ਯੂਨੀਵਰਸਿਟੀਆਂ ਤੱਕ ਵੀ ਉਹ ਜਾ ਕੇ ਮਿਲ ਕੇ ਆਉਂਦੇ ਨੇ, ਜੇ ਹੁੰਦੇ ਨੇ, ਬਹੁਤ ਮਿਸ ਕਰਦੇ ਨੇ। ਇਹ ਬਹੁਤ ਵਧੀਆ ਉਪਰਾਲਾ ਉਹਨਾਂ ਦਾ, thank you ਕਰਦੇ
ਆ। ਜ਼ਰੂਰੀ ਹੈ, ਲੋੜ ਵੀ ਸੀ ਸਮੇਂ ਦੀ ਵੀਰ।
ਬਿਲਕੁਲ, ਬਿਲਕੁਲ ਵੀਰ। ਗੱਲ ਇਹ ਹੈ ਕਿ ਕਮਿਊਨਿਟੀ ਦੇ ਕੰਮ ਬਹੁਤ ਘੱਟ ਹੁੰਦੇ ਨੇ ਔਰ ਕਰਨੇ ਬੜੇ ਔਖੇ ਨੇ, ਕਿਉਂਕਿ ਜਿਹਨੇ ਨਹੀਂ ਕੁਝ ਕਰਨਾ।
ਪਰ ਮਨਪ੍ਰੀਤ ਵੀਰ, ਇਹਦੇ ਵਿੱਚ ਇੱਕ ਹੋਰ ਗੱਲ ਆ, ਇਹ ਹੁਣ ਜਿਵੇਂ ਚਲੋ ਸਾਡੇ ਡਿਪਟੀ ਮੇਅਰ ਨੇ ਹਰਕੀਰਤ ਢਿੱਲੋਂ ਜੀ, ਇਹ ਵੀ ਨਹੀਂ ਕਰ ਸਕਦੇ ਸੀਗੇ ਇਹ ਕੰਮ ਜੇ ਸਾਡੇ ਗੁਰੂ ਘਰ ਜੇ ਉਹ ਜ਼ਮੀਨ ਨਾ ਦਿੰਦੇ। ਸੋ ਧੰਨਵਾਦ ਸਭ ਤੋਂ ਪਹਿਲਾਂ ਗੁਰੂ ਘਰਾਂ ਦਾ, ਫਿਰ ਸਾਡੀ ਸਿਟੀ ਕੌਂਸਲ ਦਾ, ਸਾਡੇ ਮੇਅਰ ਦਾ ਵੀ ਹੈ, ਜਿਨ੍ਹਾਂ ਨੇ ਉੱਤੇ ਡਿਵੈਲਪਮੈਂਟ ਚਾਰਜ ਮਾਫ ਕੀਤੇ। ਦੇਖੋ, ਛੋਟਾ ਛੋਟਾ ਡਾਲਰ ਡਾਲਰ ਜੋੜ ਕੇ ਆ ਜਿਹੜਾ ਐਡੀ ਵੱਡੀ ਸਾਡੀ ਇੱਕ ਕਮਿਊਨਿਟੀ ਦਾ ਇੱਥੇ ਲੌਂਗ ਟਰਮ ਕੇਅਰ ਪੰਜਾਬੀ ਬਜ਼ੁਰਗਾਂ ਦੇ ਲਈ ਬਣਨ ਜਾ ਰਿਹਾ। ਸ਼ਲਾਘਾਯੋਗ ਆ, ਸਾਰਿਆਂ ਨੂੰ ਧੰਨਵਾਦ ਆ, ਗੁਰੂ ਘਰ ਨੂੰ, ਕਮੇਟੀ ਨੂੰ, ਮੇਅਰ ਸਾਹਿਬ ਨੂੰ, ਸਾਡੀ ਸਿਟੀ ਕੌਂਸਲ ਦਾ ਧੰਨਵਾਦ ਆ।
ਬਿਲਕੁਲ, ਬਿਲਕੁਲ। ਸਿਟੀ ਜੇ ਫਰੈਂਡਲੀ ਨਹੀਂ ਹੈਗੀ, ਤੁਸੀਂ ਸਟੈਪ ਨਹੀਂ ਪੱਟ ਸਕਦੇ, ਹੋਣ ਹੀ ਨਹੀਂ ਦਿੰਦੇ ਵੀਰ ਉਹ, ਕਿਉਂਕਿ ਉਹਨਾਂ ਨੇ ਵੋਟਾਂ ਦੇਖਣੀਆਂ। ਪਰ ਸਾਡਾ ਆਮ ਲੋਕਾਂ ਦਾ ਫਰਜ਼ ਇਹ ਹੈ ਵੀ ਅਸੀਂ ਜ਼ਰੂਰ ਦਸਵੰਧ ਉੱਥੇ ਦਈਏ। ਇਹ ਸੱਚ ਇੱਕ ਸਥਾਨ ਬਣ ਰਿਹਾ।
ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਸਟੂਡੀਓ 'ਚ ਕਾਲ ਕੀਤੀ ਆ, ਟਿਕਟੌਕ ਰਾਹੀਂ ਜੁੜੇ ਹੋ, ਘਰੇ ਟੀਵੀ ਦੇ ਉੱਪਰ ਬੈਠ ਕੇ ਦੇਖਿਆ, ਫੇਸਬੁੱਕ ਰਾਹੀਂ ਜੁੜੇ ਹੋ। ਧੰਨਵਾਦ। ਕਾਫੀ ਕਾਲਸ ਮੇਰੇ ਤੋਂ ਅੱਜ ਨਹੀਂ ਲੈ ਹੋਈਆਂ, ਮੈਂ ਮਾਫੀ ਚਾਹੁੰਦਾ। ਮੈਂ ਰੀਕੈਪ ਕਰ ਦਿੰਦਾ ਇੱਕ ਅੱਜ, ਕਿਉਂਕਿ ਬਾਅਦ 'ਚ ਇਸ ਨੂੰ ਆਪਾਂ Prime Punjab Media YouTube ਦੇ ਉੱਪਰ ਅਪਲੋਡ ਕਰ ਦਾਂਗੇ। ਇਸ ਅੱਜ ਵਾਲੇ ਐਪੀਸੋਡ ਨੂੰ ਅਰਾਊਂਡ ਸ਼ਾਮ ਤੱਕ ਕਰ ਦਾਂਗੇ। ਅੱਜ ਅਸੀਂ ਸ਼ੁਰੂ ਕੀਤਾ ਸੀ ਬਰੈਂਪਟਨ, ਜਿੱਥੇ ਮਾੜੇ ਕੰਮਾਂ ਵਾਸਤੇ ਲੋਕਾਂ ਨੇ ਬਦਨਾਮ ਕੀਤਾ ਹੋਇਆ, ਉੱਥੇ ਬਰੈਂਪਟਨ ਦੇ ਵਿੱਚ Ontario ਦਾ ਪਹਿਲਾ ਜਿਹੜਾ ਲੌਂਗ ਟਰਮ ਕੇਅਰ ਸੈਂਟਰ ਬਣਨ ਜਾ ਰਿਹਾ ਸਾਡੇ ਬਜ਼ੁਰਗਾਂ ਦੇ ਲਈ, ਜਿਹੜਾ ਕਿ ਪੰਜਾਬੀ ਕਮਿਊਨਿਟੀ ਦਾ ਖਾਸ ਕਰਕੇ ਸਪੈਸ਼ਲ ਹੋਵੇਗਾ, ਜਿੱਥੇ ਸਾਡੇ ਪੰਜਾਬੀ ਬਜ਼ੁਰਗਾਂ ਨੂੰ ਪੰਜਾਬੀ ਖਾਣਾ, ਪੰਜਾਬੀ ਜਿਹੜੇ ਉੱਥੇ ਉਹਨਾਂ ਦੀ ਦੇਖਭਾਲ ਕਰਨ ਵਾਲੇ ਹੋਣਗੇ, ਪੰਜਾਬੀ ਮਾਹੌਲ, ਗੁਰਬਾਣੀ ਵਾਲਾ ਮਾਹੌਲ ਹੋਵੇਗਾ। ਸਾਡੇ ਬਜ਼ੁਰਗਾਂ ਨੂੰ ਵਾਸਤੇ ਵਧੀਆ ਚੀਜ਼ ਸਿਟੀ ਆਫ ਬਰੈਂਪਟਨ ਲੈ ਕੇ ਆ ਰਹੀ ਆ। ਸਾਡੇ ਦੋ ਗੁਰੂ ਘਰ ਨੇ, ਇੱਕ ਰੀਗਨ ਰੋਡ ਤੇ ਗੁਰੂ ਘਰ ਆ, ਇੱਕ ਗਲਿਡਨ ਰੋਡ ਤੇ ਆ। ਉਹਨਾਂ ਦੋਨਾਂ ਗੁਰੂ ਘਰਾਂ ਨੇ ਜ਼ਮੀਨ ਦਾਨ ਕੀਤੀ ਆ। ਉਸ ਤੋਂ ਬਾਅਦ ਸਿਟੀ ਨੇ ਆਪਣੇ ਵੱਲੋਂ ਵੀ ਉਹਦੇ ਵਿੱਚ ਜਿਹੜਾ ਡਿਵੈਲਪਮੈਂਟ ਚਾਰਜ ਆ, ਉਹਨਾਂ ਨੂੰ ਵੇਵ ਕੀਤਾ ਤੇ ਤਕਰੀਬਨ 60 ਕੁ ਮਿਲੀਅਨ ਡਾਲਰ ਦੇ ਨੇੜੇ ਜਿਹੜਾ ਖਰਚਾ ਉਹਦੇ ਤੇ ਆਉਣਾ। 2 ਕੁ ਸਾਲ ਤੱਕ ਇਹ ਬਣ ਕੇ ਰੈਡੀ ਹੋ ਜਾਊਗਾ। 100 ਸਮਥਿੰਗ ਬੈੱਡ ਇਹਦੇ ਵਿੱਚ ਹੋਣਗੇ। ਸੋ ਮੇਰੀ ਮੁਲਾਕਾਤ ਤੁਹਾਡੇ ਨਾਲ ਹੋਵੇਗੀ ਅਗਲੇ ਸ਼ਨੀਵਾਰ ਟੋਰਾਂਟੋ ਸਮੇਂ ਦੇ ਮੁਤਾਬਕ 10 ਤੋਂ 12। Prime Punjab Media ਨੂੰ ਤੁਸੀਂ ਸੋਸ਼ਲ ਮੀਡੀਆ ਤੇ ਜਰੂਰ ਫੋਲੋ ਕਰੋ। Prime Punjab Media Facebook, YouTube, TikTok, Instagram। Facebook ਦੇ ਉੱਪਰ ਜਿਹੜਾ ਸਾਡਾ ਪੇਜ ਆ Prime Punjab Media, ਉਹਦੇ ਪਿੱਛੇ ਤੁਸੀਂ ਕੈਨੇਡਾ ਨਾਲ ਲਿਖ ਲਿਓ, ਕਿਉਂਕਿ ਪਹਿਲਾ ਪੇਜ ਆ ਉਹ ਹੈਕ ਹੋਇਆ ਵਾ ਸੀ। ਸੋ ਉਹ ਪੇਜ ਨੂੰ ਕਾਫੀ ਸਾਡੇ ਲੋਕ ਹਾਲੇ ਵੀ ਫੋਲੋ ਕਰ ਰਹੇ ਨੇ। ਸਾਡੇ ਕੋਲੇ ਉਹਦਾ ਐਕਸੈਸ ਨਹੀਂ ਗਾ ਤੇ ਉਹਨੂੰ ਅਸੀਂ ਡਿਲੀਟ ਵੀ ਨਹੀਂ ਕਰਵਾ ਸਕਦੇ। Prime Punjab Media Canada Facebook ਦੇ ਉੱਪਰ ਆ, ਬਾਕੀ ਹਰ ਕਿਤੇ Prime Punjab Media। ਸੋ ਅਗਲੇ ਸ਼ਨੀਵਾਰ ਤੱਕ ਤੁਹਾਡਾ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।